ਵੇ ਵੀਰ ਕੱਲੇ ਹੀ ਬੋਲੀ ਜਾਂਦੇ, ਕੀ ਗੱਲ ਹੋ ਗਈ?
ਆਪਣੇ
ਇੱਥੇ ਕੌਣ ਆਇਆ ਸੀ ਤੇਰੇ ਕੋਲੇ?
ਉਹ ਨੰਬਰਦਾਰ ਬੈਠਿਆ ਤੀਗਾ, ਉਹ ਗੱਲ ਸੁਣਾ ਕੇ ਗਏ।
ਅੱਛਾ। ਹਾਂ।
ਆ ਕਹਿੰਦਾ ਜੀਤੇ ਕੇ ਸਤਾਈ ਤੋਲੇ ਸੋਨਾ ਚੋਰੀ ਕਰ ਲਿਆ ਰਾਤ।
ਹਾਂ, ਸਤਾਈ ਤੋਲੇ?
ਆਹੋ।
ਇੰਨਾ ਸੋਨਾ ਧਰੀ ਬੈਠੇ ਸੀ ਇਹ?
ਮੈਂ ਆਪ ਸੋਚੀ ਜਾਂਦਾ ਮਾਂ ਸੋਨਾ ਤਾਂ ਹੁਣ ਲੱਖ ਲਵੇ ਲੱਗ ਰਿਹਾ ਭਾਈ, ਇੰਨਾ ਸੋਨਾ ਕਮਾਲ ਹੋ ਗਈ। ਮੈਂ ਇੰਨਾ ਸੋਨਾ ਤਾਂ ਬਹੁਤ ਪੈਸਿਆਂ ਦਾ ਬਣ ਗਿਆ।
ਗੱਲ ਪੱਕੀ ਹੈ ਭਾਈ।
ਚੋਰੀ ਵੀ ਕਹਿੰਦੇ ਵੀ ਐਂ ਕਰੀ, ਜਿੱਥੇ ਤੇਰਾ ਹੈ ਤੀ ਸੋਨਾ ਉੱਥੇ ਹੀ ਹੱਥ ਪਾਇਆ ਜਾ ਕੇ ਸਿੱਧਾ।
ਫੇਰ ਬਈ ਕੋਈ ਭੇਤੀ ਸੀਗਾ।
ਹਾਂ, ਗੱਲ ਤਾਂ ਉਹੀ ਹੈ।
ਹਾਂ, ਚੱਲ ਤੂੰ।
ਮੈਂ ਉਹਨੂੰ ਕਹੀ ਤੀ ਗੱਲ ਇਹ ਹੈ, ਉਹ ਮਹਾ ਭਾਈ ਇਹ ਕੰਮ ਨਸ਼ੇੜੀਆਂ ਦਾ ਹੈ, ਕੋਈ ਗੱਲ ਗਲਤ ਹੈ?
ਹੂੰ। ਗੱਲ ਗਲਤ ਤਾਂ ਭੋਰਾ ਨਹੀਂ, ਇਹ ਤਾਂ ਗੱਲ ਸੌ ਪੈਸਾ ਸਹੀ ਆ।
ਹਾਂ।
ਵੀ ਜੇ ਨਸ਼ੇੜੀ ਕੰਮ ਕਰਨ ਫਿਰ ਕਾਹਨੂੰ ਚੋਰੀਆਂ ਕਰਨ, ਨਸ਼ਾ ਕਰਨ ਨੂੰ ਪੈਸੇ ਮਿਲਦੇ ਨੀ, ਫਿਰ ਐਂ ਡਾਕੇ ਮਾਰਦੇ ਨੇ।
ਹੋਰ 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 ਹੁਣ ਗੱਲ
ਹਜੇ ਇੰਨਾ ਸ਼ੁਕਰ ਵੀ ਤੂੰ ਐਂ ਮੰਨ ਵੀ ਉਹਨਾਂ ਦੀ ਊਂ ਸੁੱਖ ਰਹਿ ਗਈ, ਕਿਸੇ ਨੂੰ ਊਂ ਨਾ ਮਾਰ ਗਏ।
ਮੂੰਹ ਨਾ ਮਾਰ ਕੇ, ਗੱਲ ਉਹੀ ਹੈ, ਨਸ਼ੇੜੀਆਂ ਦਾ ਕੰਮ ਹੈ।
ਹੈਂ, ਸਿਉਣਾ ਤਾਂ ਖਸਮਾਂ ਨੂੰ ਖਾਂਦਾ ਬਣ ਜਾਊਗਾ।
ਹਾਂ।
ਤੇ ਮੈਂ ਤਾਂ ਬਾਈ ਤੇਰੇ ਨਾਲ ਗੱਲ ਕਰਨੀ ਸੀ, ਜੇ ਤੂੰ ਗੁੱਸਾ ਨਾ ਮੰਨੇ।
ਅਸੀਂ ਜੀ ਕੀ ਗੱਲ ਕਰਨੀ ਹੈ, ਮੈਂ ਕਾਹਤੋਂ ਗੁੱਸਾ ਕਰੂੰ ਭਾਈ?
ਤੇਰੇ ਤਾਂ ਪਤਾ ਹੀ ਨਹੀਂ ਕਦੋਂ ਤੂੰ ਗੁੱਸਾ ਕਰ ਲੈ, ਤੇਥੋਂ ਤਾਂ ਐਂ ਵੀ ਡਰ ਲੱਗਦਾ ਰਹਿੰਦਾ ਹੁਣ ਵੀ ਤੈਨੂੰ ਕਹੀਏ ਗੱਲ ਕਿ ਨਾ ਕਹੀਏ।
ਕੋਈ ਖਾਸੀ ਪੁੱਠੀ ਸਿੱਧੀ ਜੀ ਗੱਲ ਕਰਨੀ ਹੈ ਕੋਈ ਹੈ?
ਪੁੱਠੀ ਸੁੱਧੀ ਨੀ ਗੱਲ, ਕਬੀਲਦਾਰੀ ਦੀ ਆ। ਤੂੰ ਮੰਨ ਲਿਆ ਕਰ ਗੱਲ ਨੂੰ। ਮੈਂ ਤੈਨੂੰ ਬਹੁਤ ਵਾਰੀ ਪਹਿਲਾਂ ਵੀ ਕਿਹਾ ਵੀ ਭਾਈ ਆਪਣਾ ਮੁੰਡਾ ਬਾਹਲਾ ਖੁੱਲੇ ਹੱਥੇ ਚੱਲ ਪਿਆ, ਇਹਨੂੰ ਸਮਝਾ ਲੈ ਸਮਝਾ ਲੈ, ਤੂੰ ਨਹੀਂ ਸਮਝਾਉਂਦਾ। ਆ ਹੁਣ ਤਾਂ ਜਮੀ ਹੱਦ ਕਰਤੀ। ਆ ਬਹੂ ਨਾਲ ਪਹਿਲਾਂ ਤਾਂ ਲੜਦਾ ਹੀ ਲੜਦਾ ਸੀ ਕੱਲਾ, ਚੱਲ ਕਲੇਸ਼ ਸੀਗਾ, ਗਾਲ ਗਲੋਚੀ।
ਹਾਂ।
ਹੁਣ ਤਾਂ ਕਹਿੰਦੀ ਮੈਨੂੰ ਕੁੱਟਣ ਵੀ ਲੱਗ ਗਿਆ, ਥੱਪੜ ਵੀ ਮਾਰਿਆ ਉਹਦੇ।
ਥੱਪੜ ਮਾਰਿਆ?
ਆਹੋ, ਹੁਣ ਇਹ ਨਹੀਂ ਪੁੱਛੇਗਾ ਵੀ ਕਾਹਤੋਂ ਮਾਰਿਆ?
ਉਹ ਪਤੀ ਆ ਹੋਣਾ ਬੌਲਾ, ਉਹ ਭਲਾ ਮਾਰੂਗਾ ਐਂ। ਉਹਨੇ ਕੁਛ ਕਹਿਤਾ ਹੋਣਾ, ਉਹ ਗੱਲ ਕਿੱਥੇ ਚੱਲਦਾ ਤੈਨੂੰ ਪਤਾ ਤਾਂ ਹੈਗਾ, ਉਹਨੇ ਥੱਪੜ ਮਾਰਿਆ ਬਸ।
ਆਹੋ, ਮੇਰੀ ਗੱਲ ਸੁਣ, ਥੱਪੜ ਉਹਨੇ ਪੈਸਿਆਂ ਪਿੱਛੇ ਮਾਰਿਆ। ਹੁਣ ਜਿੰਨਾ ਚਿਰ ਤਾਂ ਬਹੂ ਕੋਲੇ ਪੈਸੇ ਸੀ ਉਹ ਦਈ ਗਈ, ਲਿਜਾਈ ਗਿਆ ਕਲੇਸ਼ ਕਰਕੇ। ਹੁਣ ਜਦੋਂ ਬਹੂ ਨੇ ਇਹ ਕਹਿਤਾ ਵੀ ਆਹ ਦੇਖ ਲੈ ਮੇਰਾ ਪਰਸ ਤਾਂ ਖਾਲੀ ਹੈ, ਲੈ ਜਾ ਜਿਹੜਾ ਕੁਛ ਹੈਗਾ, ਕਹਿੰਦਾ ਹਾਂ ਹਾਂ ਤੂੰ ਲੁਕੋ ਤੇ ਇਹਦੇ ਚੋਂ ਕੱਢ ਕੇ, ਪਹਿਲਾਂ ਮੈਨੂੰ ਰੋਜ਼ ਪੈਸੇ, ਹੁਣ ਕਿੱਧਰ ਗਏ, ਦੇ ਜਿੱਥੋਂ ਮਰਜ਼ੀ ਦੇ। ਉਹ ਕਹਿੰਦੀ ਵੀ ਮੇਰੇ ਕੋਲੇ ਹੈ ਨਹੀਂ, ਜੇ ਹੁੰਦੇ ਮੈਂ ਤੈਨੂੰ ਦੇਣ ਦੇ, ਅੱਗੇ ਕਿਹੜਾ ਮੈਂ ਤੇਥੋਂ ਲੁਕੋਏ ਆ। ਬਈ ਉਹਨੂੰ ਤਾੜ ਤਾੜ ਕਰਕੇ ਕੁੱਟਤਾ।
ਉਹ ਕੋਈ ਗੱਲ ਹੋਰ ਨਾ ਹੋਵੇ, ਉਹ ਪੈਸੇ ਤਾਂ ਮੈਂ ਹੀ ਨਹੀਂ ਮੁੱਕਣ ਦਿੰਦਾ ਉਹਦੇ ਲਵੇ, ਮੈਥੋਂ ਲੈ ਜਾਂਦਾ ਰੋਜ਼ ਮੰਗੂ ਆ ਕੇ।
ਤਾਂ ਹੀ ਤਾਂ ਪੱਟੀ ਮੇਸ ਹੋ ਰਹੀ ਆ ਉਹਦੀ, ਜੇ ਤੂੰ ਰੋਜ਼ ਪੈਸੇ ਦਿੰਦਾ ਤਾਂ ਹੀ ਤਾਂ ਉਹ ਗਾਹੀਂ ਗਾਹਾਂ ਵਧੀ ਜਾਂਦਾ। ਨਾਲੇ ਹੁਣ ਉਹ ਨਾ ਪੱਕਾ ਨਸ਼ੇੜੀ ਹੋ ਗਿਆ। ਬਹੂ ਦੀ ਗੱਲ ਸੁਣ ਲੈ, ਬਹੂ ਕਹਿੰਦੀ ਨਾ ਜੇ ਭਈ ਐਂ ਹਾਲ ਰਿਹਾ ਭੂਆ ਮੇਰਾ ਤਾਂ ਜੀ ਅੱਕ ਗਿਆ, ਨਾ ਤਾਂ ਮੇਰੇ ਕੋਲੇ ਦੇਣ ਨੂੰ ਪੈਸੇ ਆ, ਨਾ ਮੈਂ ਕੁੱਟ ਖਾ ਸਕਦੀ ਆ, ਮੈਂ ਤਾਂ ਆਪਦੇ ਪੇਕੀ ਵਗ ਜੂ।
ਕਾਹਨੂੰ ਜਾਣਾ ਪੇਕੀ ਪੁੱਕੀ, ਤੂੰ ਸਮਝਾਈ ਉਹਨੂੰ, ਪੇਕੀ ਕੀ ਕਰੂਗੀ? ਪੇਕੀ ਨਹੀਂ ਤੋਰਨੀ ਹੈਗੀ ਉਹ।
ਲੈ ਮੈਂ ਕੀ ਤੋਰਨ ਨੂੰ ਤਿਆਰ ਬੈਠੀ ਆਂ ਵੀ ਲੈ ਫੜ ਭਾਈ ਬੈਗ ਜਾ ਵਗ ਜਾ।
ਕਦੇ ਪੇਕੀ ਤੋਰ ਦੇ।
ਮੈਂ ਤਾਂ ਆਪ ਤੈਨੂੰ ਇਹੀ ਕਹਿੰਦੀ ਆ ਵੀ ਭਾਈ ਇਹਨੂੰ ਸਮਝਾ ਲੈ ਕਾਲੰਗਿਆਰੀ ਨੂੰ ਆਪਣੀ ਨੂੰ, ਇਹ ਜ਼ਿਆਦੇ ਨਸ਼ਾ ਲੱਗ ਗਿਆ ਕਰਨ, ਭਾਈ ਇਹਨੂੰ ਹਟਾ ਲੈ।
ਤੂੰ ਹੀ ਕਹੀ ਜਾਨੀ ਆ ਜ਼ਿਆਦੇ ਲਾ ਕਿਆ ਕਰਨ, ਐਂ ਤਾਂ ਮੈਨੂੰ ਪਤਾ ਨਸ਼ਾ ਕਰਦਾ ਹੈ, ਹੈਂ ਪਰ ਕਦੇ ਕਦਾਈ ਕਰਦਾ ਹੈ, ਬਾਹਲਾ ਨਹੀਂ ਕਰਦਾ, ਥੋੜਾ ਥੋੜੀ ਕਰਦਾ, ਮੈਨੂੰ ਪਤਾ ਹੈ।
ਬੇ ਵੀਰ ਥੋੜਾ ਨਹੀਂ ਕਰਦਾ ਉਹ ਨਸ਼ਾ, ਜੇ ਥੋੜਾ ਕਰਦਾ ਵੀ ਘਰ 'ਚ ਕਲੇਸ਼ ਨਾ ਪਵੇ, ਪਤਾ ਵੀ ਨਾ ਲੱਗੇ।
ਉਹ ਵੀ ਦਾਰੂ ਦੂਰੂ ਪੀ ਕੇ ਆ ਜਾਂਦਾ, ਮੈਨੂੰ ਪਤਾ ਹੈ।
ਕੁਛ ਨਹੀਂ ਛੱਡਦਾ, ਸੱਤਾਂ ਚੁੱਲ੍ਹਿਆਂ ਦੀ ਸਵਾਹ ਵੀ ਨਹੀਂ ਛੱਡਦਾ ਉਹ। ਚਿੱਟਾ ਉਹ ਖਾ ਜਾਂਦਾ ਹੈ, ਜੀਭ ਤੇ ਧਰਨ ਵਾਲੀਆਂ ਗੋਲੀਆਂ ਉਹ ਖਾ ਜਾਂਦਾ ਆ, ਕੀ ਕੈਪਸੂਲ ਕੈਪਸੂਲਾਂ ਦੇ ਨਾਂ ਨੇਗੇ ਜੈ ਵੱਡੇ ਉਹ ਖਾ ਆ। ਪਰਸੋਂ ਤਾਂ ਮੈਂ ਐਡੀ ਸਿਰਗਟ ਲਾਈ ਬੈਠਾ, ਮਰ ਜਾਣਾ। ਮੇਰਾ ਤਾਂ ਜੀ ਕਰਦਾ ਵੀ ਇਹਨੂੰ ਦੇਲੀਓਂ ਅੰਦਰ ਨਾ ਹੋਣ ਦੇਵਾਂ। ਜਦੋਂ ਉੱਥੇ ਧੂੰਆਂ ਹੀ ਧੂੰਆਂ ਹੋਈ ਜਾਵੇ, ਮੈਂ ਤਾਂ ਭੱਜ ਕੇ ਆਈ ਡੋਲੂ ਪਾਣੀ ਦਾ ਲੈ ਕੇ। ਮੈਂ ਤਾਂ ਆਖਿਆ ਕਿਤੇ ਮਹਾਲ ਕੁੜੀ ਆਹ ਕੂੜਾ ਸਿੱਟ ਕੇ ਗਈ ਆ, ਇਹਦੇ ਵਿੱਚ ਕੋਈ ਅੰਗਿਆਰੀ ਆ ਗਈ ਹੋਊ ਵੀ ਉਹ ਭਖਦੀ ਆ। ਮੈਂ ਕਿਹਾ ਪਾਣੀ ਪਾਇਆ ਵਾ। ਜਦੋਂ ਦੇਖਿਆ, ਜਦੋਂ ਪਾਉਣ ਲੱਗੀ ਡੋਲੂ, ਮੂਹਰੇ ਪਲੇਗ ਦੇ ਜਾਣਾ ਇਹ ਬੈਠਾ ਆਪਣੇ ਵਾਲਾ ਬੋਤਲ ਜਾ।
ਅੱਛਾ।
ਆਹੋ, ਮੈਂ ਤਾਂ ਜੀ ਕਰਦਾ ਤੇ ਵੀ ਡੋਲੂ ਹੀ ਮਾਰਾਂ ਸਿਰ 'ਚ। ਮੈਂ ਆਖਿਆ ਵੀ ਤੂੰ ਇਹੋ ਜਿਹੇ ਸੜੇ ਜਿਹੇ ਨਸ਼ੇ ਨਾ ਕਰਿਆ ਕਰ, ਹੈ ਗੱਲ ਏ ਕੋਈ।
ਉਹ ਮੈਂ ਵੀ ਇੱਕ ਅੱਧੀ ਵਾਰ ਸਮਝਾਇਆ, ਮੈਂ ਛੱਡ ਪਰਾਂ, ਕਹਿੰਦਾ ਜੀ ਮੈਂ ਤਾਂ ਕਦੇ ਕਦੇ ਜੇ ਕਰ ਲੈਣਾ, ਮੈਂ ਛੱਡ ਦੂੰਗਾ, ਇਹ ਵੀ ਛੱਡ ਦੂੰਗਾ ਕਹਿੰਦਾ ਮੈਂ।
ਇਹ ਛੱਡਦਾ ਨਹੀਂ ਬਾਈ, ਜੇ ਤੂੰ ਮੇਰੀ ਸਲਾਹ ਮੰਨੇ ਤਾਂ ਤੂੰ ਵੀਰ ਬਣ ਕੇ ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ, ਜੇ ਕਹੇ ਨਾ ਮੈਂ ਚੁੰਨੀ ਵੀ ਤੇਰੇ ਪੈਰੀਂ ਧਰ ਦਿੰਦੀ।
ਗੱਲ ਤਾਂ ਦੱਸ ਦੇ ਕੀ ਕਹਿਣੀ ਐ।
ਇਹਨੂੰ ਸੈਂਟਰ 'ਚ ਫੂਕ ਦੇ, ਛੱਡ ਦੇ। ਉਹ ਕੀ ਕਹਿੰਦੇ ਹੁੰਦੇ ਨੇ, ਉਹ ਨਸ਼ਾ ਛਡਾਊ ਕੇਂਦਰ 'ਚ ਚਾਰ ਪੈਸੇ ਭਰ ਦੇ, ਉੱਥੇ ਗਾਲ ਦੇ।
ਲੈ ਪੈਸੇ ਭਰਦੇ, ਪੈਸਾ ਕਿੱਥੇ, ਪੈਸਾ ਤਾਂ ਉਹੀ ਨਹੀਂ ਹੈਗਾ। ਪੈਸੇ ਭਰਦੇ ਦੱਸ, ਪੈਸੇ ਕਾਹਦੇ ਵਾਸਤੇ ਭਰਦੇ ਉੱਥੇ?
ਹਾਏ ਬਾਈ, ਜੇ ਤੇਰੇ ਕੋਲ ਪੈਸੇ ਨਹੀਂ ਤਾਂ ਸਾਰੇ ਪਿੰਡ ਕੋਲੇ ਨਹੀਂ ਹੈਗੇ। ਤੂੰ ਇੰਨਾ ਇਹਦੀ ਪੱਟੀ ਮੇਸ ਨਾ ਕਰੀ ਜਾ। ਮੁੰਡਾ ਪੱਕੇ ਪੱਕੇ ਨਸ਼ੇ ਤੇ ਲੱਗਿਆ ਪਿਆ, ਨਾ ਇਹ ਛੱਡ ਸਕੇ ਨਾ ਤੂੰ ਛਡਾ ਸਕੇ, ਉਹ ਛਡਾ ਦੇਣਗੇ। ਚੁੱਪ ਕਰਕੇ ਇਹਦੇ ਪੈਸੇ ਭਰ ਦੇ, ਉਹਨਾਂ ਨੂੰ ਕਰਦੇ ਫੋਨ, ਇਹਨੂੰ ਆਪੇ ਲੈ ਜਾਣਗੇ ਚੱਕ ਕੇ ਰੁੱਝ ਜਾਣੇ ਨੂੰ।
ਓਏ ਉੱਥੇ ਵੀ ਖਾਸੇ ਪੈਸੇ ਭਰਾਉਂਦੇ ਨੇ ਜੇ ਤਾਂ।
ਕੋਈ ਨਾ, ਤੂੰ ਮੈਨੂੰ ਠੇਕੇ ਤੇ ਨਾ ਦੇਈਂ, ਤੂੰ ਇਹਦੀ ਜਾਨ ਬਚਾ, ਉਹ ਭਰ ਦੇ। ਸੁਣ ਗਈ ਗੱਲ?
ਉਹ ਦੇਖਾਂਗੇ ਬਈ, ਸਮਝਾ ਕੇ ਦੇਖ ਲਾਂਗੇ, ਠੀਕ ਹੈ ਨਾ ਗੱਲ?
ਨਹੀਂ ਸਮਝਦਾ ਇਹ, ਮੰਨ ਲਿਆ ਕਰ। ਕਿਉਂ ਐਵੇਂ ਘਰ ਪੱਟਣ ਤੇ ਲੱਗਿਆ? ਉਹ ਤਾਂ ਹਜੇ ਉਹ ਸਿਆਣੀ ਹੈ ਜਿਹੜੀ ਟਿਕੀ ਬੈਠੀ ਹੈ। ਅੱਜ ਕੱਲ ਦੀਆਂ ਤਾਂ ਓਏ ਨਹੀਂ ਕਹਾਉਂਦੀਆਂ, ਚਾਰ ਸੁਣਾਉਂਦੀਆਂ ਨੇ ਮੂਹਰੋਂ। ਸਾਰਾ ਦਿਨ ਧੰਦਾ ਪਿੱਟਦੀ ਹੈ ਵਿਚਾਰੀ, ਆਥਣ ਤੜਕੇ ਉਹ ਤੋਂ ਸੜੇ ਹਾਣ ਤੋਂ ਕੁੱਟ ਖਾਂਦੀ ਹੈ। ਕਿੱਥੇ ਆਪਣੀ ਬਹੂ, ਕਿੱਥੇ ਆਪਣਾ ਮੁੰਡਾ, ਉਹਦੇ ਪੈਰ ਵਰਗਾ ਵੀ ਨਹੀਂ।
ਚੱਲ ਕਿਉਂ ਖੌਰੂ ਪਾਉਣੀ ਹੈ, ਕਿਉਂ ਪਹਿਲੀ ਤੂੰ ਆਪੇ ਕਰੀ ਨੀ, ਪੈਰ ਵਰਗਾ ਨਹੀਂ ਫਲਾਣਾ ਨਹੀਂ, ਗਾਹਾਂ ਗਾਹਾਂ ਈਦ ਦਾ ਚੰਦ ਆ ਉਹ ਉਹੀ ਕਰੀ ਜਾਨੀ ਆ, ਫਿਰ ਕਹਿੰਦੀ ਆ ਨੂੰਹ ਨੂੰ ਐ ਬੋਲਦਾ ਮੁੰਡਾ ਘੱਟ ਆ ਆਪਣਾ ਕਿਸੇ ਨਾਲੋਂ।
ਜੇ ਕੋਈ ਹੋਰ ਹੁੰਦੀ, ਆਹੋ ਪਤਾ ਹੈ, ਮੇਰੀ ਗੱਲ ਸੁਣ ਲੈ, ਜੇ ਕੋਈ ਹੋਰ ਹੁੰਦੀ ਨਾ ਇਹਦੀ ਜਗ੍ਹਾ ਤੇ, ਆਪਾਂ ਨੂੰ ਅੱਜ ਨੂੰ ਤਾਰੇ ਦਿਖਾ ਦਿੰਦੀ।
ਹਾਂ, ਤਾਰੇ ਦਿਖਾਉਂਦੇ ਆ ਤਾਂ ਹਰੇਕ ਦਿਖਾ ਦਿਆ ਕਰੂ ਤਾਰੇ।
ਚੰਗਾ ਭਾਈ, ਤੇਰੀ ਮਰਜ਼ੀ ਹੈ, ਮੇਰਾ ਫਰਜ਼ ਸੀ ਕਹਿਣ ਦਾ। ਸੁਣ ਗਈ ਗੱਲ? ਮੈਂ ਤੈਨੂੰ ਕਹਿ ਤਾ, ਜੇ ਘਰ ਦੇ ਵਿੱਚ ਕੋਈ ਗੱਲ ਵਿਗੜੀ ਉਹਦਾ ਜ਼ਿੰਮੇਵਾਰ ਤੂੰ ਐ, ਮੈਨੂੰ ਦੋਸ਼ ਨਾ ਦੇਈਂ ਵੀ ਭੈਣੇ ਤੂੰ ਘਰ 'ਚ ਰਹਿੰਦੀ ਤੇ ਸਾਰਾ ਦਿਨ ਤੈਂ ਮੈਨੂੰ ਕੋਈ ਗੱਲ ਨਹੀਂ ਦੱਸੀ। ਆ ਫਿਰ ਲੋਕਾਂ ਦੀਆਂ ਪੰਚਾਇਤਾਂ 'ਚ ਬੈਠਣ ਜੋਗਰਾ ਨਹੀਂ ਰਹਿਣਾ ਜੇ ਤੇਰੇ ਘਰੇ ਆ ਕੇ ਬੇਗਾਨੇ ਨੇ ਟਰਾਲੀਆਂ ਲਾਤੀਆਂ ਵੀ ਅਸੀਂ ਤਾਂ ਸਮਾਨ ਚੱਕਦੇ ਆ।
ਉਹ ਤੈਨੂੰ ਕਹਿ ਤਾਂ ਦਿੱਤਾ, ਸਮਝਾ ਦੂੰ ਮੈਂ, ਹੋਰ ਦੱਸ ਕੀ ਕਹਾਂ?
ਐ ਨਹੀਂ ਸਮਝਦਾ, ਇਹਨੂੰ ਤਾਂ ਚੁੱਪ ਕਰਕੇ ਨਸ਼ੇ ਉੱਥੇ ਛੱਡ।
ਸੈਂਟਰ ਸੁੰਟਰ ਚ।
ਚੱਲ ਦੇਖੂੰਗਾ ਮੈਂ, ਦੇਖੂੰਗਾ ਭਾਈ।
ਕੀ ਦੇਖੇਗਾ? ਮੇਰੀ ਗੱਲ ਸੁਣ ਲੈ, ਹਜੇ ਹੁਣ ਤਾਂ ਅੱਖਾਂ ਸਾਹਮਣੇ ਰਹੂਗਾ। ਆ ਦੇਖ ਲੈ ਕਿੰਨੀਆਂ ਖਬਰਾਂ ਆਉਂਦੀਆਂ ਨੇ, ਰੋਜ਼ ਦੇਖਦਾ ਹੀ ਆ ਮੋਬਾਈਲਾਂ ਤੇ, ਆ ਕਿੰਨੇ ਮਰਦੇ ਨੇ। ਵੇ ਜੇ ਮਰ ਗਿਆ ਫੇਰ ਕੀ ਕਰਾਂਗੇ? ਹੈ ਵੀ ਇੱਕ ਤੂਤੜਾ,
ਓਏ ਉਹ ਨਸ਼ਾ ਨਹੀਂ ਕਰਦਾ ਇਹ ਮਰਨ ਵਾਲਾ, ਉਹਦਾ ਚੱਟੇ ਚੁੱਟੇ ਵਾਲੇ ਹੁੰਦੇ ਨੇ।
ਹੋਰ ਕਿਹੜਾ ਕਰਦਾ? ਇਹ ਵੀ ਨਹੀਂ ਛੱਡਦਾ ਤੇਰਾ ਬਾਪ ਕੁਛ।
ਇਹ ਚੰਗਾ ਤੂੰ ਤਾਂ ਹੀ ਬੋਲੀ ਜਾਇਆ ਕਰਾ ਤੇ ਬਾਪ ਕਦੇ ਕੁਛ
ਆਹ ਬੋਲੀ ਆਹੋ, ਫਿਰ ਹੋਰ ਕੀ ਆ, ਕਹੇ ਤੋਂ ਫਿਰ ਸਿਰ ਨੂੰ ਆਉਣਾ ਤੂੰ।
ਉਹੀ ਜਵਾਕ ਨੂੰ ਮਾੜਾ ਕਹੀ ਜਾਊਗੀ ਸਾਰਾ ਦਿਨ। ਕੱਲਾ ਕੱਲਾ ਜਵਾਕ ਹੈ, ਦੱਸ ਕੀ ਕਹਿੰਦਾ ਇਹਨੂੰ। ਫਿਰ ਕਹਿੰਦੀ ਆ ਕੁੱਦ ਕੇ ਪੈਂਦਾ। ਜੇ ਉਹਦੇ ਮਾੜਾ ਜਿਹਾ ਪੋਲਾ ਜਿਹਾ ਥਾਪੜਾ ਮਾਰਿਆ, ਕੁੱਟਤੀ ਕੁੜੀ ਕੁੱਟਤੀ ਕੁੜੀ, ਲੈ ਦੱਸ ਕੀ ਗੱਲ ਹੈ? ਉਹਦੀ ਗੱਲ ਮੰਨੀ ਨਹੀਂ ਹੋਣੀ ਜਵਾਕ ਦੀ, ਜੇ ਉਹਨੇ ਧਰਤਾ ਥੱਪੜ, ਉਹੀ ਤੀਵੀਂ ਤੀਵੀਂ ਦੀ ਪੱਖ ਕਰੂ ਯਾਰ, ਹੋਰ ਕੋਈ ਗੱਲ ਨਹੀਂ ਬਾਤ ਨਹੀਂ। ਕੁੱਟਤੀ ਉਹ ਟਰਾਲੀ 'ਚ ਸਮਾਨ ਪਾ ਕੇ ਲੈ ਆਏ ਗਾਹਾਂ, ਉਰੇ ਟਰਾਲੀ 'ਚ ਸਮਾਨ ਪਾਉਣਾ ਹਾਸੀ ਖੇਡ ਹੈ। ਜਰਨੈਲ ਸਿੰਘ ਦਾ ਘਰ ਹੈ ਇਹ, ਇੱਥੇ ਆਉਣ ਦਾ ਰਸਤਾ ਹੈ, ਜਾਣ ਦਾ ਨਹੀਂ ਹੈਗਾ। ਨਾਲੇ ਤੈਨੂੰ ਚੰਗੀ ਤਰ੍ਹਾਂ ਪਤਾ ਭੈਣ ਮੇਰੀਏ, ਫਿਰ ਵੀ ਹੋਰ ਇਸ ਹਿਸਾਬ ਦੀਆਂ ਗੱਲਾਂ ਕਰਦੀ ਐ।
ਇੱਥੇ ਕੋਈ ਨਹੀਂ ਹੈਗਾ, ਹੁਣ ਲਾ ਮੈਂ ਫੋਨ। ਮੁੰਡੇ ਜਿਹੇ ਨੇ ਫੋਨ ਹੀ ਨਹੀਂ ਲਾਇਆ ਹੈਗਾ ਵੀ ਮੈਨੂੰ ਫਿਕਰ ਹੋਇਆ ਪਿਆ। ਹੈਲੋ, ਹਾਂ ਹਾਂ ਲੋਟ ਆ ਪੁੱਤ, ਤੂੰ ਦੱਸ ਕਿਵੇਂ ਆ? ਹਾਂ ਮੈਨੂੰ ਤਾਂ ਫਿਕਰ ਲੱਗਿਆ ਪਿਆ ਵੀ ਤੂੰ ਫੋਨ ਨਹੀਂ ਲਾਇਆ ਹੈਗਾ ਮੈਨੂੰ। ਹਾਂ ਦੱਸ ਫਿਰ, ਕੰਮ ਬਣਿਆ? ਅੱਛਾ ਚੱਲ ਸ਼ੁਕਰ ਹੈ, ਸ਼ੁਕਰ ਹੋਇਆ। ਤੇ ਮੈਂ ਤੈਨੂੰ ਇੱਕ ਗੱਲ ਹੋਰ ਦੱਸਦੀ ਹਾਂ, ਤੇ ਫਿਰ ਸਾਨੂੰ ਕਦੋਂ ਆਉਣਾ ਪਊਗਾ? ਕੱਲ੍ਹ ਨੂੰ? ਕੋਈ ਨਾ ਕੱਲ੍ਹ ਨੂੰ ਆ ਜਾਂਗੇ। ਤੇ ਨਾਲੇ ਨਾ ਉਹਨਾਂ ਨੂੰ ਇਹ ਗੱਲ ਕਹਿ ਕੇ ਰੱਖਦਾ ਵੀ ਪਹਿਲੀਆਂ 'ਚ ਸਾਡਾ ਕੰਮ ਕਰਦੀ ਭਾਈ। ਹਾਂ ਬਸ ਠੀਕ ਹੈ। ਆਹੋ ਕਿਤੇ ਫਿਰ ਦੁਬਾਰੇ ਨਾ ਸੱਦਣ ਸੁੱਦਣ ਬਹਿ ਜਾਣ, ਆਪਦਾ ਗੌਰ ਨਾਲ ਹੁਣੇ ਕਰਾ ਲਈ ਸਾਰਾ ਕੁਛ। ਤੈਨੂੰ ਪਤਾ ਹੀ ਹੈ ਪੁੱਤ, ਹੁਣ ਵੀ ਮਸਾਂ ਨਿਕਲਾਂਗੇ, ਇਹ ਨਹੀਂ ਪਤਾ ਨਿਕਲਿਆ ਜਾਊਗਾ ਘਰੋਂ ਕਿ ਨਾ। ਜਿੰਨਾ ਚਿਰ ਘਰੋਂ ਜਾ ਕੇ ਬੱਸ ਨਹੀਂ ਨਾ ਚੜ੍ਹਦੀਆਂ, ਉਨਾ ਚਿਰ ਟੈਨਸ਼ਨ ਹੀ ਟੈਨਸ਼ਨ। ਹਾਂ ਕਹਿ ਭਾਈ ਦੁਬਾਰੇ ਦਬੂਰੇ ਗੇੜਾ ਕੋਈ ਨਹੀਂ ਲੱਗਣਾ, ਇੱਕੋ ਹੀ ਗੇੜੇ 'ਚ ਸਾਡਾ ਕੰਮ ਕਰਦੇ, ਰੁਪਈਏ ਭਾਵੇਂ ਚਾਰ ਵੱਧ ਲੈ ਲਾ। ਤਿੰਨੇ ਆਈਏ? ਅੱਛਾ ਚੱਲ ਕੋਈ ਨਾ, ਤਿੰਨੇ ਆ ਜਾਂਗੇ, ਕੋਈ ਨਾ ਕੋਈ ਨਾ। ਹਾਂ ਕੋਈ ਨਾ ਕੋਈ ਤਾਂ ਬਹਾਨਾ ਲਾਵਾਂਗੇ, ਆ ਕੁੜੀਆਂ ਤੋਂ ਬਹਾਨਾ ਲਵਾ ਦੂੰਗੀ ਕੋਈ ਵੀ ਮੈਂ ਇਹਨਾਂ ਦੇ ਨਾਲ ਜਾਂਦੀ ਹਾਂ। ਹਾਂ ਅ, ਨਾ ਤੂੰ ਨਾ ਲੈਣਾ ਹੀ ਕਾਮਲਿਆ, ਲੈ ਅਸੀਂ ਆਪੇ ਬੱਸ ਚੜ੍ਹ ਕੇ ਆ ਜਾਂਗੇ। ਜੇ ਤੂੰ ਆ ਗਿਆ ਪੁੱਤ, ਜੇ ਇਹਨੂੰ ਪਤਾ ਲੱਗ ਗਿਆ ਤੇਰਾ ਜਿਉਣਾ ਦੁੱਭਰ ਕਰ ਦੂ। ਤੈਨੂੰ ਨਹੀਂ ਪਤਾ ਇਹ ਕਿਹੋ ਜਿਹਾ ਬੰਦਾ ਹੈ। ਇਹ ਤਾਂ ਪਾਥੀ ਹੇਠਲਾ ਸੱਪ ਹੈ, ਸੱਪ ਕਾਲਾ ਨਾਗ। ਹਾਂ ਨਾ ਪੁੱਤ, ਤੂੰ ਤਾਂ ਮੈਂ ਇਹ ਕਹਿੰਦੀ ਆ ਵੀ ਸਾਡੇ ਪਿੰਡ ਦੇ ਨੇੜੇ ਤੇੜੇ ਵੀ ਕਿਤੇ ਦਿਸੀ ਨਾ ਦੋ ਤਿੰਨ ਦਿਨ। ਹਾਂ ਨਾ ਤੂੰ ਤਾਂ ਇਹਦੇ ਜਮੀ ਨਾ ਸਾਹਮਣੇ ਆਈ ਕਿਤੇ ਦੇਖੀ ਇਹ ਭੁੱਲ ਕਰ ਲੈ ਵੀ ਮਾਮਾ ਤਾਂ ਖੇਤ ਨੂੰ ਟੱਪ ਗਿਆ ਜਾਂ ਕਿਸੇ ਪਾਸੇ ਹੋਰ ਟੱਪ ਗਿਆ, ਇਹਦਾ ਤਾਂ ਪਤਾ ਹੀ ਨਹੀਂ ਕਿਹੜੇ ਵੇਲੇ ਮੁੜਿਆ ਆਵੇ। ਹਾਂ, ਇਹ ਰੁੱਝ ਜਾਣਾ ਬਹੁਤ ਮਾੜੀ ਚੀਜ਼ ਹੈ ਇਹ। ਬਸ ਅਸੀਂ ਕੱਟਦੇ ਹਾਂ ਪੁੱਤ, ਸਾਨੂੰ ਪਤਾ ਹੈ, ਤੈਨੂੰ ਨਹੀਂ ਪਤਾ ਇਹਦੇ ਬਾਰੇ ਉਹਨਾਂ। ਹਾਂ ਕੋਈ ਨਾ ਕੋਈ ਨਾ, ਤੂੰ ਫਿਕਰ ਨਾ ਕਰ ਪੁੱਤ, ਅਸੀਂ ਆਪੇ ਆ ਜਾਂਗੇ, ਬਚਾਅ ਨਾਲ ਹੀ ਆਵਾਂਗੇ। ਜਿੱਥੇ ਤੂੰ ਕਹੇਂਗਾ ਅਸੀਂ ਤੇਥੋਂ ਪਹਿਲਾਂ ਪਹੁੰਚ ਜਾਂਗੇ। ਬੋਲ ਕਿੱਥੇ ਪਹੁੰਚੀਏ? ਅੱਛਾ ਬਸ ਠੀਕ ਹੈ, ਅਸੀਂ ਉੱਥੇ ਹੀ ਬੈਠੀਆਂ ਹੋਵਾਂਗੇ। ਬਸ ਠੀਕ ਹੈ, ਅਸੀਂ ਤੇਥੋਂ ਪਹਿਲਾਂ ਹੀ ਆ ਜਾਂਗੇ। ਹਾਂ ਤੂੰ ਵੀ ਅੱਗਾ ਪਿੱਛਾ ਦੇਖ ਕੇ ਆਈ ਪੁੱਤ, ਇਹਦਾ ਨਹੀਂ ਪਤਾ ਕਿਹੜੇ ਵੇਲੇ ਮਾਂਗਰ ਲੱਗ ਜੇ। ਹਾਂ ਇਹਨੇ ਕਿਹੜਾ ਬੱਸ ਚੜ੍ਹ ਕੇ ਆਉਣਾ, ਇਹ ਤਾਂ ਮਿੰਟ 'ਚ ਗੱਡੀ ਲੈ ਕੇ ਆ ਜਾਊਗਾ। ਆਹੋ ਗੌਰ ਨਾ ਕਰਾ ਲਈ ਪੁੱਤ, ਹੁਣ ਕੰਮ ਤੇਰੇ ਸਿਰ ਤੇ ਹੈ। ਦੇਖ ਮੈਨੂੰ ਤਾਂ ਪੁੱਤ ਕਾਸੇ ਦਾ ਪਤਾ ਨਹੀਂ, ਮੈਂ ਤਾਂ ਅਨਪੜ੍ਹ ਹੈਗੀ ਹਾਂ। ਹਾਂ ਪੁੱਤ ਧੰਨਵਾਦ ਤੇਰਾ, ਫਿਕਰ ਤਾਂ ਤੂੰ ਬਹੁਤ ਕਰਦਾ। ਆਹ ਜਿਹੜਾ ਕੰਮ ਕਰਤਾ ਨਾ, ਤਾਂ ਬਾਹਲਾ ਹੀ ਵੱਡਾ ਕੰਮ ਹੈਗਾ। ਹਾਂ ਪੁੱਤ ਕੋਈ ਨਾ, ਮੈਂ ਕੱਟਦੀ ਹਾਂ ਫੋਨ, ਪਤਾ ਨਹੀਂ ਹੁੰਦਾ ਉੱਤੇ ਆ ਜੇ ਕਹੂਗਾ ਕਿਹਦੇ ਨਾਲ ਗੱਲ ਕਰ ਰਹੀ ਹੈ। ਹਾਂ ਊਂ ਤਾਂ ਮੈਂ ਇੱਧਰਲੇ ਪਾਸੇ ਦੂਜੇ ਪਾਸੇ ਆਈ ਹੋਈ ਹਾਂ। ਹਾਂ ਬਸ ਠੀਕ ਹੈ, ਚੰਗਾ ਤੂੰ ਵੀ ਗੌਰ ਨਾਲ ਜਦੋਂ ਫੋਨ ਲਾਉਣਾ ਹੁੰਦਾ ਨਾ ਸਾਨੂੰ, ਉਦੋਂ ਤੂੰ ਐਂ ਨਿਗਾਹ ਰੱਖਿਆ ਕਰ ਵੀ ਤੇਰੇ ਕੋਲੇ ਤਾਂ ਨਹੀਂ ਕੋਈ ਸੁਣਦਾ। ਆਓ ਕਿਤੇ ਆ ਕੇ ਇਹਨੂੰ ਦੱਸ ਦੇ ਕੋਈ। ਠੀਕ ਹੈ ਚੰਗਾ। ਲੈ ਚੱਲ ਸ਼ੁਕਰ ਹੈ ਆਹ ਕੰਮ ਤਾਂ ਹੋ ਗਿਆ। ਪਰਮਾਤਮਾ ਉਹ ਜਿਵੇਂ ਕਹਿੰਦੇ ਹੁੰਦੇ ਨੇ ਕਿਸੇ ਦਾ ਕੋਈ ਕੋਈ ਕਿਸੇ ਦਾ, ਸਾਡਾ ਤਾਂ ਇੱਕ ਤੂੰ ਹੈ, ਬਸ ਤੇਰੇ ਆਸਰੇ ਤੁਰੀ ਹੋਈ ਹਾਂ। ਮਾਲਕਾ ਲਾਜ ਰੱਖੀ ਮੇਰੀ, ਬੜੇ ਦੁੱਖ ਸਹਿ ਲਏ, ਮਿਹਰ ਭਰਿਆ ਹੱਥ ਸਿਰ ਤੇ ਰੱਖ ਕੇ ਨਾ ਕਾਰਜ ਸੁੱਧ ਕਰਾ ਦੇ। ਕੋਈ ਨਾ ਕਾਲਿਆ ਨਾਗਾ, ਤੂੰ ਮੇਰਾ ਭਰਾ ਸੀ, ਮੈਂ ਤੇਰੇ ਤੇ ਭਰੋਸਾ ਕਰਦੀ ਸੀ ਰੱਬ ਵਾਂਗੂ, ਜਿਵੇਂ ਰੱਬ ਤੇ ਭਰੋਸਾ ਕਰਦੇ ਹਾਂ। ਮੈਂ ਸੋਚਦੀ ਹੁੰਦੀ ਮੇਰਾ ਭਾਈ ਹੈਗਾ, ਮੈਨੂੰ ਕੀ ਫਿਕਰ ਹੈ, ਪਰ ਮੈਨੂੰ ਨਹੀਂ ਸੀ ਪਤਾ ਤੂੰ ਸਾਡੇ ਹੀ ਡੰਗ ਮਾਰਨ ਲੱਗ ਗਿਆ। ਤੈਨੂੰ ਵੀ ਹੁਣ ਬੱਤ ਕਰੂੰ, ਯਾਦ ਰੱਖੇਂਗਾ ਤੂੰ, ਯਾਦ ਭਰਾਵਾ, ਤੇਰੀ ਹਿੱਕ ਤੇ ਦੀਵਾ ਇਹੋ ਜਿਹਾ ਬਾਲਣਾ ਨਾ, ਤੂੰ ਪਛਤਾਵੇਂਗਾ ਬਹੁਤ, ਦੇਖੀ ਸਿਆ।